ਜੀ ਦੋਸਤੋ, ਕੀ ਹਾਲ ਚਾਲ ਨੇ? ਤੁਹਾਨੂੰ ਦਿਖਾਉਂਦੇ ਹਾਂ ਅੱਜ ਆਪਾਂ ਪੁਰਾਣੇ ਘਰ ਮਿੱਟੀ ਦੇ। ਮਿਊਜ਼ੀਅਮ ਬਣਿਆ ਹੋਇਆ ਇਹ ਤੇ ਸਾਊਦੀਆਂ ਥੋੜ੍ਹਾ ਥੋੜ੍ਹਾ ਤਿਆਰੀ ਵੀ ਚੱਲ ਰਹੀ ਹੈ ਇਹਦੀ, ਵਿੱਚ ਵਿੱਚ ਕੰਪਲੀਟ ਕਰ ਰਹੇ ਨੇ। ਤੇ ਬਾਕੀ ਤੁਹਾਨੂੰ ਮੈਂ ਅੰਦਰ ਜਾ ਕੇ ਦਿਖਾਉਣਾ ਇਹਦੇ ਸਾਰੇ ਕਿੱਦਾਂ ਦਾ ਬਣਿਆ ਹੋਇਆ, ਕਿੱਦਾਂ ਦਾ ਨਹੀਂ, ਠੀਕ ਹੈ ਨਾ। ਮੇਰੇ ਨਾਲ ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਠੀਕ ਹੈ ਨਾ। ਇਹ ਲਿਖਿਆ ਹੋਇਆ ਇੰਗਲਿਸ਼ ਵਿੱਚ, ਪੜ੍ਹ ਲਿਓ ਕੀ ਹੈ, ਠੀਕ ਨੇ। ਆਪਣੀ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਉਹਨੂੰ ਦੁਬਾਰੇ। ਪਹਿਲਾਂ ਵੀ ਮੈਂ ਇਹ ਵੀਡੀਓ ਦਿਖਾਈ ਸੀ, ਜਾਣੀ ਦੀ ਪਹਿਲਾਂ ਪੂਰੀ ਵਧੀਆ ਨਹੀਂ ਬਣੀ ਹੋਈ ਸੀ, ਤੇ ਹੁਣ ਤਾਂ ਦੇਖੋ ਤੁਸੀਂ ਵਧੀਆ ਬਣਾ ਕੇ ਤੁਹਾਡੇ ਮੂਹਰੇ ਪੇਸ਼ ਕਰਦੇ ਹਾਂ ਵੀਡੀਓ, ਠੀਕ ਹੈ। ਬਾਕੀ ਜਿੱਦਾਂ ਦਾ ਵੀ ਗੱਲਬਾਤ ਹੋਈ, ਵਧੀਆ ਲੱਗੀ ਵੀਡੀਓ ਤਾਂ ਜ਼ਰੂਰ ਸ਼ੇਅਰ ਕਰਿਓ, ਸਪੋਰਟ ਵੀ ਜ਼ਰੂਰ ਕਰਿਓ ਚੈਨਲ ਨੂੰ ਵੱਧ ਤੋਂ ਵੱਧ। ਹੁਣ ਤਾਂ ਮੀਂਹ ਮੂੰਹ ਦੇ ਨਾਲ ਕਾਫੀ ਢਹਿ ਢੂ ਗਿਆ ਨਾ ਇਹ, ਤਾਂ ਕਰਕੇ ਦੇਖੋ। ਮਿੱਟੀ ਦੇ ਨਾਲ ਦੇਖ ਲਓ, ਲਿਪ ਲਿਪ ਕੇ ਦੋ ਦੋ ਤਿੰਨ ਤਿੰਨ ਮੰਜ਼ਿਲਾ ਖੜ੍ਹਾ ਕਰ ਦਿੰਦੇ ਸੀ। ਦੋ ਮੰਜ਼ਿਲਾ ਤਾਂ ਹੈਗਾ ਹੀ ਹੈਗਾ ਸੀ ਜੀ। ਹੁਣ ਤਾਂ ਇਮਾਰਤਾਂ ਸਾਰੀਆਂ ਢਾਈ ਚੁੱਕੀਆਂ ਨੇ ਵੈਸੇ ਤਾਂ। ਮੇਨ ਗੇਟ ਹੈ, ਮੇਨ ਗੇਟ ਤੋਂ ਇੱਧਰੋਂ ਆਪਾਂ ਐਂਟਰ ਹੋਏ ਸੀ, ਠੀਕ ਹੈ ਨਾ। ਇੱਕ ਸਾਈਡ ਤੁਹਾਨੂੰ ਦਿਖਾਤੀ, ਹੁਣ ਦੂਜੀ ਸਾਈਡ ਦਿਖਾਉਣਾ ਮੈਂ। ਆਹ ਜਿਹੜੀਆਂ ਮੂਹਰੇ ਕੰਧਾਂ ਨੇ ਨਾ, ਇਹ ਹੁਣ ਇਹਨਾਂ ਨੇ ਤਿਆਰ ਹੀ ਕੀਤੀਆਂ ਨੇ ਤਾਂ ਬਾਕੀ ਤਾਂ ਜਿਹੜਾ ਪੁਰਾਣਾ ਪਿੱਛੇ ਪਿਆ ਉਹਨੂੰ ਤਿਆਰ ਕਰ ਰਹੇ ਨੇ, ਠੀਕ ਹੈ। ਇੱਕ ਗਲੀ ਇੱਧਰ ਨੂੰ ਜਾਂਦੀ ਹੈ, ਇੱਕ ਗਲੀ ਇੱਧਰ ਨੂੰ ਆ ਜਾਂਦੀ ਹੈ। ਦੇਖੋ, ਜਿਵੇਂ ਪਿੰਡਾਂ ਦੀਆਂ ਗਲੀਆਂ ਹੁੰਦੀਆਂ ਸੀ ਨਾ, ਐਕਣ ਸੀ ਇਹ।
ਹੁਣ ਤਾਂ ਸਾਰਾ ਵਿਚਾਰਾ ਖੰਡਰ ਬਣ ਗਿਆ, ਪੁਰਾਣਾ ਤਾਂ ਕੁਛ ਨਹੀਂ ਰਿਹਾ। ਪੁਰਾਣਾ ਤਾਂ ਬਸ ਮਿੱਟੀ ਹੈ, ਉਹ ਪਈ ਹੈ। ਹੁਣ ਇਕੱਠੀ ਕਰ ਕਰਕੇ ਇਹ ਕਹਿੰਦੇ ਹੁਣ ਨਵੇਂ ਬਣਾ ਰਹੇ ਨੇ ਪੁਰਾਣਾ ਦੇਖਣ ਨੂੰ। ਦੇਖੋ, ਬਹੁਤ ਬੜਾ ਬਣਾਇਆ, ਬਹੁਤ ਬੜਾ ਹੈ ਜਾਣੀ ਜੀ। ਮੈਂ ਉੱਧਰ ਨੂੰ ਜਾਊਂਗਾ ਨਾ ਤਾਂ ਬਹੁਤ ਹੀ ਜ਼ਿਆਦਾ ਖੁੱਲ੍ਹਾ ਜਾਣੀ ਜੀ, ਮੰਨ ਕੇ ਕਈ ਵਿੱਘਿਆਂ 'ਚ ਹੋਊ ਮੇਰੇ ਹਿਸਾਬ ਨਾਲ ਇਹ। ਦੋ ਤਿੰਨ ਰਾਹ ਲੱਗਦੇ ਨੇ ਇਹਨੂੰ ਉੱਪਰ ਦੀ ਤੇ ਆਉਣ ਜਾਣ ਵਾਸਤੇ ਵੀ। ਹੁਣ ਤਾਂ ਸਾਰਾ ਇੱਥੇ ਮੰਨ ਗਿਆ ਢਹਿ ਢੂ ਗਿਆ, ਦੇਖ ਲਓ ਸਤੀਰੀਆਂ ਡਿੱਗੀਆਂ ਪਈਆਂ ਨੇ ਤੇ ਪੁਰਾਣਾ ਸਾਰਾ ਕੁਝ ਢਹਿਆ ਪਿਆ ਹੁਣ ਤਾਂ। ਹੁਣ ਆਪਾਂ ਚੱਲੇ ਆਂ ਇੱਧਰਲੀ ਸਾਈਡ, ਉਹ ਮੈਂ ਪਿੱਛੋਂ ਨਿਕਲਿਆ ਸੀ ਤੇ ਬਾਕੀ ਆਹ ਸਾਈਡ ਮੈਂ ਚੱਲਿਆ ਹੁਣ, ਠੀਕ ਹੈ। ਆਹ ਮਸਜਿਦ ਆ ਪੁਰਾਣੇ ਟਾਈਮ ਦੀ ਇਹ ਵੀ ਬਣੀ ਵੀ। ਤੇ ਬਾਕੀ ਆਹ ਇਹਨਾਂ ਦਾ ਖੂਹ ਖਾਹ ਜਿਹੜਾ ਪਾਣੀ ਪੂਣੀ ਨੂੰ ਬਣਾਇਆ ਹੋਊ, ਪਿੱਛੇ ਪਾਣੀ ਪੂਣੀ ਖੜ੍ਹਾ, ਉਹਦੇ ਵਿੱਚ ਪਾਣੀ ਆਉਂਦਾ ਹੋਊ ਮੰਨ ਕੇ ਚੱਲ। ਜਿਵੇਂ ਪੌੜੀਆਂ ਵੀ ਬਣਾਈਆਂ ਹੋਈਆਂ ਨੇ, ਕਾਫੀ ਟਾਈਮ ਦਾ ਬਣਿਆ ਹੋਇਆ, ਤਲਾਅ ਜਿਹੇ ਵਾਂਗੂ ਹੈ। ਬਾਕੀ ਅਰਬੀ 'ਚ ਉੱਥੇ ਲਿਖਿਆ ਵੀ ਪਿਆ, ਠੀਕ ਨੀ? ਅਰਬੀ ਮੈਨੂੰ ਥੋੜ੍ਹੀ ਜਿਹੀ ਘੱਟ ਹੀ ਆਉਂਦੀ ਹੈ, ਤਾਂ ਕਰਕੇ ਤੁਹਾਨੂੰ ਮੈਂ ਬੋਰਡ ਦਿਖਾ ਦੇਣਾ ਵੈਸੇ, ਠੀਕ ਹੈ। ਆਹ ਦੇਖੋ, ਮਸਜਿਦ ਇੱਧਰ ਨਮਾਜ਼ ਪੜ੍ਹਨ ਲਈ। ਮੈਂ ਦਿਖਾ ਦੇਣਾ। ਘਰ ਘੁਰ ਵੀ, ਦਫ਼ਤਰ ਵੀ ਬਣਾਏ ਹੋਏ ਨੇ ਇੱਧਰ ਲੱਗਦਾ। ਇੱਧਰ ਮੈਂ ਦੂਜੀ ਵਾਰ ਆਇਆ, ਇੱਥੇ ਦੂਜੀ ਵਾਰ ਦੇਖਣ ਆਇਆ। ਪਹਿਲਾਂ ਵੀ ਆਇਆ ਸੀ ਮੈਂ, ਸਾਲ ਹੋ ਗਿਆ ਮੈਨੂੰ ਇੱਥੇ ਆਏ ਨੂੰ। ਸਾਲ ਬਾਅਦ ਹੁਣ ਮੈਂ ਦੁਬਾਰੇ ਆਇਆ ਇੱਧਰ, ਵਿਜ਼ਿਟ ਫਿਰ ਕੀਤਾ, ਦੇਖਿਆ, ਮੈਂ ਚਲੋ ਤੁਹਾਨੂੰ ਵੀ ਦਿਖਾਵਾਂਗੇ ਹੁਣ, ਠੀਕ ਹੈ।
ਬੱਦਲ ਵੀ ਦੇਖੋ ਕਿੰਨੇ ਸੋਹਣੇ ਲੱਗਦੇ ਨੇ, ਐਂ ਲੱਗਦੇ ਨੇ ਬਰਫ਼ ਦੇ ਗੋਲੇ ਬਣੇ ਹੁੰਦੇ ਨੇ ਨਾ। ਇੰਨੇ ਵਧੀਆ ਮੌਸਮ 'ਚ, ਕਿਆ ਬਾਤ ਹੈ। ਮਿੱਟੀ ਦੇ ਘਰ, ਕੱਚੇ ਘਰ, ਕੱਚੇ ਕੱਚੇ ਘਰ, ਕੱਚੇ ਘਰਾਂ ਦੀ ਗੱਲ ਵੀ ਯਾਰ ਕੁਛ ਹੋਰ ਸੀ ਨਾ। ਕੱਚੇ ਘਰਾਂ ਠੰਡਾ ਠੰਡਾ ਪਿਆ, ਦੇਖ ਲਓ ਮੈਂ ਅੰਦਰ ਫਿਰ ਰਿਹਾ, ਟੈਂਪਰੇਚਰ ਤਾਂ ਹੋਊਗਾ ਮੰਨ ਕੇ ਚੱਲ 40 40 ਦਾ, ਪਰ ਠੰਡਾ ਪਿਆ ਇਲਾਕਾ ਸਾਰਾ ਇਹ, ਜਿੰਨਾ ਵੀ ਏਰੀਆ ਠੰਡਾ ਠੰਡਾ ਪਿਆ ਜਿਵੇਂ, ਕਿਉਂਕਿ ਮਿੱਟੀ ਦਾ ਇਹ ਨਾ, ਮਿੱਟੀ ਤਾਂ ਹੈਗੀ ਹੈ ਸਾਰੀ ਆਲੇ ਦੁਆਲੇ। ਆਹ ਦੇਖੋ। ਟਾਂ ਟਾਂ ਟਾਂ। ਪੁਰਾਣੇ ਜ਼ਮਾਨੇ ਦੀਆਂ ਪੌੜੀਆਂ ਦੇਖੋ, ਸਤੀਰੀਆਂ ਪੌੜੀਆਂ ਵੀ। ਡਰ ਤਾਂ ਹੀ ਡਰ ਲੱਗਦਾ ਕਈ ਵਾਰ ਤਾਂ ਉੱਪਰ ਕਿਤੇ ਡਿੱਗ ਹੀ ਨਾ ਪਵੇ। ਹੁਣ ਤਾਂ ਉਹ ਫੱਟੀਆਂ ਪਾਈਆਂ ਹੋਈਆਂ ਨੇ ਇਹਨਾਂ ਦੀ ਰੋਕਣ ਵਾਸਤੇ। ਦੇਖੋ, ਹਨਾ, ਪੌੜੀਆਂ ਵੀ ਲੱਕੜ ਦੀਆਂ, ਜਿਵੇਂ ਸਤੀਰੀਆਂ ਥੱਲੇ ਲਾ ਕੇ ਨਾ, ਉੱਪਰ ਮਿੱਟੀ ਦੀਆਂ ਪੌੜੀਆਂ ਬਸ। ਇਹ ਵੀਰੇ, ਗਰਮੀ ਗਰਮੀ ਹੋ ਗਿਆ ਮੁੰਡਾ, ਗਰਮੀ ਗਰਮੀ। ਦੇਖੋ, ਦੇਖੋ। ਇੱਧਰ ਵੀ ਚੱਲੀਏ।
ਇੱਧਰ ਵੀ ਉਹੀ ਕੁਛ ਹੀ ਹੈ। ਕਿ ਹੁਣ ਆਪਾਂ ਚੱਲਦੇ ਆਂ ਵਾਪਸ, ਵਾਪਸੀ ਚੱਲਦੇ ਆਂ ਯਾਰ, ਕਿਉਂਕਿ ਸਾਰਾ ਕੁਝ ਤਾਂ ਆਪਾਂ ਦੇਖ ਹੀ ਲਿਆ। ਪਹਿਲਾਂ ਵੀ ਦੇਖ ਕੇ ਗਿਆ ਸੀ ਮੈਂ, ਤੁਹਾਨੂੰ ਦਿਖਾਉਣ ਵਾਸਤੇ। ਆਹ ਦੇਖੋ ਲਟਣ ਲਾਏ ਹੋਏ ਨੇ ਇਹਨਾਂ ਦੇ, ਕਿੰਨੇ ਸੋਹਣੇ ਲੱਗਦੇ ਨੇ ਨਾ। ਇਹ ਤਾਂ ਹੁਣ ਇਲੈਕਟ੍ਰੋਨਿਕ ਨੇ, ਵੈਸੇ ਸੋਹਣੇ ਲੱਗਦੇ ਨੇ। ਕੱਚਾ ਕੱਚਾ ਗਾਉਂ ਤੇਰਾ ਕੱਚਾ, ਕੱਚੇ ਗਾਉਂ, ਕੱਚੇ ਗਾਉਂ। ਚੜ੍ਹ ਜੀ ਆਪਾਂ ਉੱਪਰ। ਦੇਖੋ ਵੀਰੇ, ਲੈ ਹੁਣ ਦੀਂਹਦਾ ਇੱਥੇ ਸਾਰਾ। ਦੇਖੋ। ਕਿੰਨਾ ਸੋਹਣਾ ਪਿੰਡ ਹੋਊ ਯਾਰ, ਕਿੰਨੇ ਸੋਹਣੇ ਲੋਕ ਹੋਣਗੇ ਨਾ, ਕਿੰਨੇ ਲੋਕ ਖੁਸ਼ ਹੋਣਗੇ ਅੱਜ ਘਰਾਂ 'ਚ। ਹੁਣ ਤਾਂ ਲੋਕਾਂ ਨੂੰ ਪੈਸਾ, ਪੈਸਾ, ਪੈਸਾ ਹੋਈ ਪਈ ਹੈ। ਉਹ ਕਹਿੰਦਾ ਮੈਂ ਨਾ ਕਿਸੇ ਨਾਲੋਂ ਘੱਟ ਰਹਿ ਜਾਵਾਂ, ਠੀਕ ਹੈ। ਇਹ ਜ਼ਿੰਦਗੀ ਜਿਹੜੀ ਆਹ ਲਾਈਫ ਸੀ ਨਾ, ਇਹ ਲਾਈਫ ਕੁਛ ਹੋਰ ਸੀ ਵੀਰੇ। ਜਿਹੜੀ ਹੁਣ ਵਾਲੀ ਲਾਈਫ ਆ ਨਾ, ਹੁਣ ਵਾਲੀ ਤਾਂ ਬਿਜੀ ਲਾਈਫ ਆ, ਬਿਜੀ। ਲੋਕਾਂ ਨੂੰ ਪੈਸਾ ਚਾਹੀਦਾ ਹੁਣ ਤਾਂ ਬਸ, ਪਿਆਰ ਨਹੀਂ ਰਿਹਾ, ਕੁਛ ਹੋਰ ਨਹੀਂ ਰਿਹਾ। ਇਹ ਲੋਕਾਂ 'ਚ ਪਿਆਰ ਸੀ, ਤੁਸੀਂ ਐਂ ਦੇਖ ਲਓ ਵੀ ਘਰ ਦੇ ਨਾਲ ਘਰ ਜੁੜਿਆ ਹੋਇਆ ਜਮੀ, ਗੇਟ ਦੇ ਨਾਲ ਗੇਟ ਹੈ। ਤੇ ਲੋਕਾਂ 'ਚ ਪਿਆਰ ਕਿੰਨਾ ਹੋਊ, ਕਿਉਂਕਿ ਇਕੱਠੇ ਰਹਿੰਦੇ ਸੀ ਸਾਰੇ। ਤੇ ਹੁਣ ਤਾਂ ਆਪਣੇ ਜੇ ਪਹਿਲਾਂ ਕੰਧ ਕਰਦਾ ਤਾਂ ਇੱਕ ਆਪਦੀ ਕੰਧ ਜ਼ਰੂਰੀ ਕਰਨੀ ਪੈਂਦੀ ਹੈ, ਉਹ ਕਹਿੰਦੇ ਨੇ ਮੇਰੀ ਕੰਧ ਤੇ ਕੰਧ ਨਾ ਰੱਖ ਲਈਂ, ਠੀਕ ਹੈ ਨਾ। ਹੁਣ ਤਾਂ ਲੋਕ ਇਹੀ ਗੱਲਾਂ 'ਚ ਫਸੇ ਪਏ ਨੇ ਵੀ ਕਿਤੇ ਮੇਰਾ 2 ਗਿੱਠ ਜਗ੍ਹਾ ਨਾ ਰੋਕ ਲਵੇ। ਓਕੇ ਵੀਰੇ, ਤੇ ਇਹ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਕਿਉਂਕਿ ਇਹ ਬਹੁਤ ਵੱਡਾ ਹੈ ਦੇਖਣ ਨੂੰ ਤਾਂ, ਤੇ ਫਿਰ ਮੈਨੂੰ ਟਾਈਮ ਬਹੁਤ ਲੱਗ ਜੂ, ਕਿਉਂਕਿ ਮੇਰੀ ਡਿਊਟੀ ਵੀ ਹੈ ਨਾ। ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ।